ਦੋਸਤੋ, ਆਮ ਆਦਮੀ ਪਾਰਟੀ ਅੱਜ ਕਿੱਥੇ ਕੁ ਖੜ੍ਹੀ ਹੈ? ਸਾਰੇ ਸੰਕਟਾਂ ਦੇ ਬਾਵਜੂਦ ਆਮ ਆਦਮੀ ਪਾਰਟੀ ਹੁਣ ਕਿਵੇਂ ਅੱਗੇ ਤੁਰੂਗੀ? ਤੇ ਆਮ ਆਦਮੀ ਪਾਰਟੀ ਦੀਆਂ ਹੋਰ ਸਿਆਸੀ ਗੱਲਾਂ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮਾਲਵਿੰਦਰ ਸਿੰਘ ਮਾਲੀ ਸਾਹਿਬ ਜੁੜੇ ਨੇ। ਤੁਸੀਂ ਮਾਲੀ ਸਾਹਿਬ ਨੂੰ ਹੁਣ ਸੁਣੋਗੇ ਆਮ ਆਦਮੀ ਪਾਰਟੀ ਬਾਰੇ, ਇਲੈਕਸ਼ਨ ਦੀ ਰਣਨੀਤੀ ਬਾਰੇ, ਕਿੰਨੀ ਕੁ ਸੀਟਾਂ ਜਿੱਤ ਸਕਦੀ ਹੈ ਪਾਰਟੀ, ਲਿਕਰ ਪਾਲਿਸੀ ਦੇ ਵਿੱਚ ਵੱਡੇ ਲੀਡਰ ਗ੍ਰਿਫਤਾਰ ਨੇ, ਫੜੇ ਹੋਏ ਨੇ, ਉਸ ਤੋਂ ਬਾਅਦ ਕੀ ਸਥਿਤੀ ਰਹਿ ਸਕਦੀ ਹੈ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਕੀ ਰਹੂਗਾ, ਇਹ ਸਾਰੀਆਂ ਗੱਲਾਂ ਆਪਾਂ ਮਾਲਵਿੰਦਰ ਸਿੰਘ ਮਾਲੀ ਸਾਹਿਬ ਤੋਂ ਸਮਝਾਂਗੇ। ਸੋ ਮਾਲੀ ਸਾਹਿਬ, ਕਿਵੇਂ ਵੇਖ ਰਹੇ ਹੋ ਸਾਰੀ ਗੱਲਬਾਤ ਨੂੰ?
ਦੇਖੋ ਜੀ, ਗੱਲ ਕੱਲੀ ਆਮ ਆਦਮੀ ਪਾਰਟੀ ਦੀ ਨਹੀਂ, ਜੇ ਤੁਸੀਂ ਪੰਜਾਬ ਦੀ ਸਾਰੀ ਸਿਆਸਤ ਵੇਖੋ ਨਾ, ਸਾਰੀ ਸਿਆਸਤ ਦੀ ਇਹ ਹਾਲ ਆ ਜਿਵੇਂ ਤਾਣੋਂ ਖੁੱਥੀ ਡੂਮਣੀ ਜਾਵੇ ਆਲ ਪਤਾਲ।
ਜੀ।
ਹਾਲ ਦੀ ਦੇਖੋ ਵੀ ਪੰਜਾਬ ਦੇ ਵਿੱਚ ਕਿਸੇ ਵੀ ਸਿਆਸੀ ਪਾਰਟੀ ਕੋਲ ਲੋਕ ਸਭਾ ਲਈ ਕੋਈ ਏਜੰਡਾ ਨਹੀਂ। ਲੋਕ ਸਭਾ ਦੇ ਅੰਦਰ ਇਹਨਾਂ ਦੇ ਐਮਪੀ ਚੁਣ ਕੇ ਜਾਣਗੇ, ਉਹ ਉਹਨਾਂ ਦਾ ਪੰਜਾਬ ਨਾਲ ਜੋ ਆਪਾਂ ਗੱਲਾਂ ਕਰਦੇ ਹਾਂ ਉਹਦੇ ਬਾਰੇ ਕੋਈ ਏਜੰਡਾ ਨਹੀਂ, ਕੀ ਧੱਕਾ, ਕੀ ਵਿਤਕਰਾ, ਕੀ ਬੇਇਨਸਾਫੀ ਹੈ। ਆਮ ਆਦਮੀ ਪਾਰਟੀ ਦੀ ਵਿਸ਼ੇਸ਼ਤਾ ਇਹ ਆ ਕਿ ਇਹਦੇ ਕੋਲੇ ਕੋਈ ਵੀ ਸਪਸ਼ਟ ਸਿਆਸੀ ਸੇਧ ਹੈ ਨਹੀਂ। ਨਾ ਤਾਂ ਫੈਡਰਲਿਜ਼ਮ ਵਾਲੀ ਗੱਲ ਕਰਦੀ ਆ, ਨਾ ਇਹ ਯੂਨਿਟਰੀ ਵਾਲੀ ਸਿਸਟਮ ਵਾਲੀ ਗੱਲ ਕਰਦੀ ਆ। ਇਹਦਾ ਸਾਰੀ ਸਿਆਸਤ ਆ ਜਿਹੜੀ ਟੱਲਾ ਲਾਊ ਪੋਲਿਟਿਕਸ ਆ। ਇੱਕ ਹੱਥ ਇਹਦਾ ਜਿਹੜਾ ਕਰਦਾ, ਦੂਜਾ ਹੱਥ ਨੂੰ ਉਲਟ ਕਰਦਾ। ਹੁਣ ਦਿੱਲੀ ਦੇ ਵਿੱਚ ਜਿਹੜੇ ਤੁਸੀਂ ਹਵਾਲੇ ਦਿੱਤੇ ਨੇ ਵੀ ਇਹਨਾਂ ਦੇ ਬੰਦੇ ਅੰਦਰ ਬੈਠੇ ਨੇ ਜਾਂ ਪਾਰਟੀ ਛੱਡ ਕੇ ਗਿਆ ਇੱਕ ਦਲਿਤ ਮੰਤਰੀ, ਉਹਦੇ ਬਾਰੇ ਜਿਹੜੀਆਂ ਇਹ ਗੱਲਾਂ ਕਰਦੇ ਨੇ ਪੰਜਾਬ 'ਚ ਉਹੀ ਲਾਗੂ ਕਰ ਰਹੇ ਨੇ।
ਜੀ।
ਕਹਿੰਦੇ ਨੇ ਨਾ ਵੀ ਇਹੀ ਬੰਦਾ ਜਿਹੜਾ ਕੱਲ ਨੂੰ ਇਹਦੇ ਹਾਰ ਪਾਉਣਗੇ ਭਾਜਪਾ ਵਾਲੇ। ਤੁਸੀਂ ਪੰਜਾਬ 'ਚ ਕੀ ਕੀਤਾ ਜੀ? ਪਹਿਲਾਂ ਸੁਸ਼ੀਲ ਰਿੰਕੂ ਦੇ ਹਾਰ ਪਾਏ ਤੁਸੀਂ, ਕਿੱਥੋਂ ਲੈ ਕੇ ਆਏ ਸੀ? ਫਿਰ ਉਹਨੂੰ ਟਿਕਟ ਵੀ ਦੇਤਾ, ਫਿਰ ਉਹ ਟਿਕਟ ਛੱਡ ਕੇ ਵੀ ਭੱਜ ਗਿਆ। ਸ਼ੀਤਲ ਅੰਗੁਰਾਲ ਨੂੰ ਕਿੱਥੋਂ ਲੈ ਕੇ ਆਏ ਸੀ? ਉਹ ਐਮ ਐਲ ਏ ਵੀ ਬਣ ਗਿਆ, ਹੁਣ ਉਹ ਵੀ ਇਹਨਾਂ ਨੂੰ ਛੱਡ ਕੇ ਭੱਜ ਗਿਆ। ਗੁਰਪ੍ਰੀਤ ਜੀਪੀ ਹੈ ਜਿਹੜਾ, ਉਹਨੂੰ ਕਿੱਥੋਂ ਲੈ ਕੇ ਆਏ ਨੇ? ਉਹਨੂੰ ਐਮਪੀ ਦੀ ਟਿਕਟ ਵੀ ਦੇਤੀ। ਰਾਜਕੁਮਾਰ ਚੱਬੇਵਾਲ ਜਿਹੜਾ ਡਿਪਟੀ ਲੀਡਰ ਸੀ ਕਾਂਗਰਸ ਦਾ, ਉਹ ਵਿਜੀਲੈਂਸ ਦਾ ਡਰਾਵਾ ਦੇ ਕੇ ਉਹ ਤੇ ਕੇਸ ਚੱਲ ਰਹੀ ਸੀ, ਜਾਂਚ ਚੱਲ ਰਹੀ ਸੀ, ਉਹਨੂੰ ਪੱਟ ਲਿਆ, ਉਹਨੂੰ ਟਿਕਟ ਵੀ ਦੇਤਾ। ਸੋ ਕੁੱਲ ਮਿਲਾ ਕੇ ਜੇ ਆਪਾਂ ਦੇਖੀਏ, ਇਹ ਮਾਰਗ ਸੇਧ ਤੋਂ ਸੱਖਣੀਆਂ ਪਾਰਟੀਆਂ ਨੇ। ਪਹਿਲੀਆਂ ਜਿਹੜੀਆਂ ਸਥਾਪਿਤ ਪਾਰਟੀਆਂ ਨੇ ਉਹ ਪੂਰੀ ਤਰ੍ਹਾਂ ਨਿੱਜ ਪ੍ਰਸਤ ਨੇ, ਪਰਿਵਾਰ ਪ੍ਰਸਤ ਨੇ, ਸਿਆਸਤ ਉਹਨਾਂ ਲਈ ਇੱਕ ਧੰਦਾ। ਇਸੇ ਕਰਕੇ ਉਹ ਮਤਲਬ ਹਰ ਇੱਕ ਟਿਕਟ ਨੂੰ ਇਹ ਕਹਿੰਦੀਆਂ ਨੇ ਵੀ ਇਹ ਤਾਂ ਸਾਡੇ ਪਰਿਵਾਰ ਦਾ ਹੱਕ ਬਣਦਾ। ਤੁਸੀਂ ਚੌਧਰੀ ਪਰਿਵਾਰ ਦੇਖ ਲਓ ਜਲੰਧਰ ਦੇ, ਉਹਨਾਂ ਨੇ ਕਿੰਨੀ ਕਿੰਨੀ ਵਾਰ ਸਹੂਲਤਾਂ ਮਾਣੀਆਂ ਨੇ। ਠੀਕ ਆ, ਮਾਸਟਰ ਗੁਰਵੰਤਾ ਸਿੰਘ ਸੀ ਜਿਹੜਾ, ਉਹਨੇ ਲੜਿਆ, ਉਹਦਾ ਰੋਲ ਸੀ ਇੱਕ ਲੜਾਈ ਦੇ ਵਿੱਚ ਕਾਂਗਰਸ ਦੇ ਵਿੱਚ ਰਹਿ ਕੇ। ਫਿਰ ਉਹਨਾਂ ਦੂਜੀ ਪੀੜ੍ਹੀ ਆ ਗਈ ਜੀ, ਹੁਣ ਤੀਜੀ ਕਹਿੰਦੇ ਸਾਨੂੰ ਵੀ ਹੱਕ ਦਿਓ।
ਸੋ ਇਸ ਹਾਲਤ ਦੇ ਵਿੱਚ ਆਮ ਆਦਮੀ ਪਾਰਟੀ ਆ ਜਿਹੜੀ, ਉਹਦਾ ਬਹੁਤ ਮਾੜਾ ਹਾਲ ਆ ਇਸ ਪੱਖੋਂ, ਕਿਉਂਕਿ ਉਹਦੇ ਕੋਲੇ ਕੋਈ ਜਥੇਬੰਦਕ ਢਾਂਚਾ ਨਹੀਂ, ਉਹਦੇ ਕੋਲੇ ਕੋਈ ਕਾਡਰ ਹੈ ਨਹੀਂ, ਉਹਦੇ ਕੋਲੇ ਵਲੰਟੀਅਰ ਨੇ। ਵਲੰਟੀਅਰ ਦਾ ਮਤਲਬ ਆ ਕੋਈ ਸੇਵਾ ਕਰੋ, ਕਿਸੇ ਗੱਲ ਦੀ ਝਾਕ ਨਾ ਰੱਖੋ, ਟਿਕਟ ਦਾ ਹੱਕ ਨਾ ਮੰਗੋ, ਟਿਕਟ ਅਸੀਂ ਜਿਹਨੂੰ ਦੇਣੀ ਆ ਉਹ ਸਾਡੀ ਮਰਜ਼ੀ ਹੈ। ਜਿਵੇਂ ਕਹਿੰਦੇ ਆ ਨਾ ਜੀ, ਉਹ ਇੱਕ ਗੀਤ ਆ, ਵੈਸੇ ਹੈ ਤਾਂ ਉਹ ਕਸੂਤਾ ਜਾ ਵੀ ਕੌਣ ਕੀ ਕਰਦੇ ਰਹਿ ਗਏ ਤੇ ਕੀ ਲੈ ਗਿਆ। ਸੋ ਵਲੰਟੀਅਰ ਅਸਲ ਇਸ ਹਾਲਤ ਤੁਸੀਂ ਦਿੱਤਾ ਤੁਹਾਡੇ ਵਲੰਟੀਅਰ ਕਿੱਥੇ ਗਏ? ਕੁੱਲ ਮਿਲਾ ਕੇ ਤੁਸੀਂ ਇਹ ਦੇਖੋ, ਸਾਰੀਆਂ ਸਿਆਸੀ ਪਾਰਟੀਆਂ ਕੋਲੇ ਹਾਲੇ ਉਸ ਤਰ੍ਹਾਂ ਦਾ ਨਹੀਂ ਸਾਹਮਣੇ ਆ ਰਿਹਾ ਜਿਹੜਾ ਲੋਕ ਜਾਣ ਦੀ ਯੋਗਤਾ ਤੇ ਸਮਰੱਥਾ ਰੱਖਦਾ ਹੋਵੇ, ਜਿਹੜਾ ਲੋਕ ਸਭਾ ਦੇ ਵਿੱਚ ਮੁਲਕ ਦੇ ਵਿੱਚ ਜੋ ਗਲਤ ਨੀਤੀਆਂ ਨੇ ਜਾਂ ਰਾਜਾਂ ਬਾਰੇ ਗਲਤ ਨੀਤੀਆਂ ਨੇ ਉਹਦੇ ਬਾਰੇ ਸਮਝ ਰੱਖਦਾ ਹੋਵੇ ਜਾਂ ਬੋਲ ਸਕਦਾ ਹੋਵੇ। ਮਤਲਬ ਤੁਸੀਂ ਤੁਸੀਂ ਕਿਹੇ ਜਿਹੇ ਬੰਦੇ ਛਾਂਟ ਕੇ ਲਿਆ ਰਹੇ ਹੋ? ਚੱਬੇਵਾਲ ਹੁਣ ਤੱਕ ਜਿਹੜੇ ਪੰਜਾਬ ਦੇ, ਇਹ ਕੀ ਗੱਲ ਜੀ, ਮੈਂ ਸਾਹਿਬਜ਼ਾਦੇ ਵਾਲੀ ਗੱਲ ਕਹੀ ਸੀ ਜੀ ਉੱਥੇ, ਮੈਂ ਪਹਿਲੀ ਵਾਰ ਆਹ ਕਰਾਤਾ, ਮੈਂ ਕਰਾਤਾ, ਮੈਂ ਤੀਜੀ ਵਾਰ ਆਹ ਕਰਾਤਾ। ਤੁਸੀਂ ਦੱਸੋ ਵੀ ਤੁਸੀਂ ਕਦੋਂ ਤੁਸੀਂ ਖੇਤੀ ਬਿੱਲਾਂ ਦਾ ਵਿਰੋਧ ਕੀਤਾ, ਕਦੋਂ ਤੁਸੀਂ ਸਿੱਖਿਆ ਨੀਤੀ ਦਾ ਵਿਰੋਧ ਕੀਤਾ, ਕਦੋਂ ਤੁਸੀਂ ਜੀ ਐਸ ਟੀ ਦਾ ਵਿਰੋਧ ਕੀਤਾ? ਇਹ ਇਸ ਕਰਕੇ ਇਹ ਤਾਂ ਸਿਰਫ ਇਹ ਆ ਵੀ ਕੁਛ ਇਹਨਾਂ ਦੇ ਬੰਦੇ ਨੇ, ਉਹਨਾਂ ਦੀ ਪੰਜ ਸਾਲ ਦੀ ਤਨਖਾਹ ਬਣ ਜਾਂਦੀ ਆ ਤੇ ਸਾਰੀ ਉਮਰ ਦੀ ਪੈਨਸ਼ਨ ਲੱਗ ਜਾਂਦੀ ਆ ਤੇ ਪਰਿਵਾਰ ਨੂੰ ਸਾਰੀ ਉਮਰ ਲਈ ਸਹੂਲਤਾਂ ਮਿਲ ਜਾਂਦੀਆਂ ਨੇ। ਇਹ ਤਾਂ ਇੱਕ ਜਿਵੇਂ ਨੌਕਰੀ ਕਰਦਾ ਹੁੰਦਾ ਨਾ ਬੰਦਾ, ਵੀ ਨੌਕਰੀ ਮਿਲ ਗਈ ਜੀ, ਕੁਛ ਚਿਰ ਕੰਮ ਕੀਤਾ ਤੇ ਉਸ ਤੋਂ ਬਾਅਦ ਸਾਰਾ ਤਨਖਾਹਾਂ ਪੈਨਸ਼ਨਾਂ ਨੇ ਤੇ ਦੂਜੀਆਂ ਸਹੂਲਤਾਂ ਚੱਲਦੀਆਂ ਰਹਿੰਦੀਆਂ ਨੇ। ਇਹਨਾਂ ਦਾ ਤਾਂ ਮੰਤਵ ਉੱਥੇ ਤੱਕ ਹੀ ਸੀਮਤ ਹੋ ਕੇ ਰਹਿ ਗਿਆ। ਇਸੇ ਕਰਕੇ ਕੋਈ ਸ਼ਰਮ ਨਹੀਂ ਰਵਨੀਤ ਬਿੱਟੂ ਨੂੰ ਵੀ ਹੁਣ ਤੱਕ ਤੁਸੀਂ ਕਹਿੰਦੇ ਸੀ ਅਸੀਂ ਪੰਜਾਬ ਬਚਾ ਲਿਆ ਸੀ, ਉਹ ਸਿਆਸਤ ਦੇ ਵਾਰਸ ਆ, ਕਾਂਗਰਸ ਇਹ ਆ, ਛੜਪਾਂ ਮਾਰ ਕੇ ਭਾਜਪਾ 'ਚ ਚਲੇ ਗਏ ਤੇ ਮੁੜ ਕੇ ਉਹੀ ਉਹੀ ਤਵਾ ਜਿਹੜਾ ਉਹ ਕਾਂਗਰਸ ਤੇ ਲਾਉਣ ਲੱਗੇ, ਮਤਲਬ ਜਿਹੜੇ ਦੂਜੀਆਂ ਪਾਰਟੀਆਂ ਲਾਉਂਦੀਆਂ ਸੀ। ਐਂ ਸਾਰੇ ਬੰਦਿਆਂ ਦੀ ਹਾਲਤ ਤੁਸੀਂ ਦੇਖ ਲਓ ਨਾ ਜੀ, ਅੱਜ ਉਹਦੀ ਟਿਊਨ ਹੋਰ ਆ, ਲੋਕ ਪੁਰਾਣੀਆਂ ਚੱਕ ਕੇ ਵੀਡੀਓ ਚਲਾ ਰਹੇ ਨੇ। ਸੋ ਇਸ ਪੱਖੋਂ ਇਹ ਪੰਜਾਬ ਬਹੁਤ ਦੁਖਾਂਤ ਆ। ਪੰਜਾਬ 'ਚ ਕੋਈ ਵਰਤਾਂਤ ਨਹੀਂ ਸਿਰਜਿਆ ਜਾ ਰਿਹਾ, ਪੰਜਾਬ ਦੇ ਵਿੱਚ ਸਾਰੀ ਰੌਲਕ ਝੋਲੇ ਵਾਲੀ ਸਿਆਸਤ ਸਿਰਜੀ ਜਾ ਰਹੀ ਆ।
ਜੇ ਸਮੁੱਚੇ ਤੌਰ ਤੇ ਆਖਿਆ ਜਾਵੇ ਪੰਜਾਬ ਬਾਰੇ ਜਿਹੜੀ ਆਰ ਐਸ ਐਸ ਤੇ ਬੀਜੇਪੀ ਦੀ ਨੀਤੀ ਆ ਜਾਂ ਜਿਹੜੀ ਯੂਨੀਅਨ ਸਰਕਾਰਾਂ ਦੀ ਨੀਤੀ ਆ ਕਿ ਇੱਥੇ ਰੋਲ ਘਚੋਲਾ ਪੈਦਾ ਕਰੋ, ਇੱਥੇ ਸਿਆਸੀ ਲੀਡਰਸ਼ਿਪ ਆ ਜਿਹੜੀ ਉਹਨੂੰ ਖਤਮ ਕਰੋ। ਸਿਆਸੀ ਲੀਡਰਾਂ ਦਾ ਕਿਰਦਾਰ ਵਿਹਾਰ ਆ ਜਿਹੜਾ ਉਹ ਲੋਕਾਂ ਦੇ ਸਾਹਮਣੇ ਨੰਗਾ ਹੋ ਰਿਹਾ, ਨਸ਼ਰ ਹੋ ਰਿਹਾ। ਮਤਲਬ ਸੱਚੀ ਐਂ ਲੱਗਦਾ ਵੀ ਜਿੰਨਾ ਚਿਰ ਤੇ ਇਹਨਾਂ ਦੀ ਵਾਈ ਵੱਟੇ ਦੀ ਖੇਡ ਸੀ ਉੱਤਰ ਕਾਟੋ ਮੈਂ ਚੜ੍ਹਾਂ, ਉਦੋਂ ਤੱਕ ਤਾਂ ਇਹਨਾਂ ਨੂੰ ਫਿਕਰ ਹੀ ਨਹੀਂ ਸੀ ਕਿਸੇ ਗੱਲ ਦਾ ਵੀ ਆਪਾਂ ਨੂੰ ਕੀ ਅੱਜ ਅਕਾਲੀ ਆ ਗਏ, ਗਾਹਾਂ ਨੂੰ ਅਸੀਂ ਆ ਜਾਂਗੇ, ਅਸੀਂ ਨਹੀਂ ਉਹ ਆ ਜਾਣਗੇ। ਆਹ ਹੁਣ ਇੱਕ ਨਵੇਂ ਆ ਗਏ ਛਲਾਰੂ ਆਮ ਆਦਮੀ ਪਾਰਟੀ ਵਾਲੇ, ਉਹਨੇ ਇਹਨਾਂ ਦੀ ਖੇਡ ਵੀ ਵਿਗਾੜਤੀ। ਦੂਜੀ ਗੱਲ ਆ, ਮੁਲਕ ਪੱਧਰ ਤੇ ਪਹਿਲੀ ਵਾਰ ਮੋਦੀ ਦੇ ਖਿਲਾਫ ਇੰਡੀਆ ਗੱਠਜੋੜ ਖੜਾ ਹੋਇਆ। ਉਸ ਗੱਠਜੋੜ ਦਾ ਪੰਜਾਬ 'ਚ ਪਰਛਾਵਾਂ ਨਾ ਪਵੇ, ਉਹ ਇਹ ਖੇਡੀ ਜਾ ਰਹੇ ਨੇ। ਸੋ ਮਤਲਬ ਅਫਸੋਸਨਾਕ ਹਾਲ ਹੈ ਪੰਜਾਬ। ਪੰਜਾਬ ਜਿਹੜਾ ਮਤਲਬ ਹਮੇਸ਼ਾ ਰਾਹ ਦਰਸਾਵਾ ਬਣਦਾ ਸੀ, ਮੁਲਕ ਨੂੰ ਇੱਕ ਸੇਧ ਦਿਖਾਉਂਦਾ ਸੀ, ਚਾਹੇ ਉਹ ਅੰਗਰੇਜ਼ਾਂ ਦੇ ਖਿਲਾਫ ਲੜਾਈ ਸੀ, ਚਾਹੇ ਉਹ ਮੁੜ ਕੇ ਫੈਡਰਲ ਢਾਂਚੇ ਦੀ ਲੜਾਈ ਸੀ, ਚਾਹੇ ਉਹ ਕਿਸਾਨ ਅੰਦੋਲਨ ਸੀ, ਮਤਲਬ ਇਸ ਤਰ੍ਹਾਂ ਦੀ ਜਿਹੜੀ ਸੇਧ ਦਿਖਾਉਣ ਵਾਲਾ ਪੰਜਾਬ ਸੀ, ਜਿਹੜਾ ਅੱਜ ਉਹ ਆਪਦੇ ਆਪ ਇਸ ਹੱਦ ਤੱਕ ਉਲਝਿਆ ਫਿਰ ਰਿਹਾ ਕਿ ਉਹਨੂੰ ਆਪ ਨਹੀਂ ਦਿਸ ਰਿਹਾ ਵੀ ਜਾਣਾ ਕਿੱਧਰ। ਗੁੱਸਾ ਚ ਇਹਨੂੰ ਸਬਕ ਸਿਖਾ ਦਿਓ। ਪਹਿਲਾਂ ਦੂਜੀਆਂ ਪਾਰਟੀਆਂ ਖੁਰਚਤੀਆਂ, ਫਿਰ ਭਗਵੰਤ ਮਾਨ ਖੁਰਚਤਾ ਉਹਨਾਂ ਨੇ ਉੱਥੋਂ ਆਪਣਾ ਸੰਗਰੂਰ ਤੋਂ। ਐਤਕੀ ਦਲ ਬਦਲੂ ਨੂੰ ਖੁਰਚਣਗੇ, ਕਿਉਂਕਿ ਦਲ ਬਦਲੂ ਇੱਕ ਹੈਗਾ ਵਰਤਾਰਾ ਜਿਹੜਾ ਪਾਰਟੀਆਂ ਦੇ ਅੰਦਰ ਲੜਨ ਦੀ ਥਾਂ, ਪਾਰਟੀਆਂ ਨੂੰ ਸੁਧਾਰਨ ਦੀ ਥਾਂ ਇਹ ਸੋਚਦਾ ਵੀ ਕਿਹੜੇ ਚੌਂਕ 'ਤੇ ਦੁਕਾਨ ਖੋਲ੍ਹੀਏ ਜਿੱਥੇ ਆਪਣੀ ਦੁਕਾਨ ਚੱਲੂ। ਇਹ ਵੀ ਵਰਤਾਂਤ ਨਹੀਂ ਸਿਰਜਣ ਦੇ ਰਿਹਾ ਲੋਕਾਂ ਦੇ ਵਿੱਚ, ਖਾਸ ਕਰਕੇ ਨੌਜਵਾਨਾਂ 'ਚ। ਇਹ ਦਲ ਕੋਈ ਵੀ ਕਿਹੜੀ ਪਾਰਟੀ 'ਚ ਕਿੱਧਰੋਂ ਆਇਆ, ਦਲ ਬਦਲੂ ਖਿਲਾਫ ਬਹੁਤ ਗੁੱਸਾ ਉੱਭਰ ਰਿਹਾ, ਮੈਨੂੰ ਐ ਮਹਿਸੂਸ ਹੁੰਦਾ ਇਸ ਵਾਰ ਜੀ।
ਬਿਲਕੁਲ, ਪਰ ਮਾਲੀ ਸਾਹਿਬ, ਜੇਕਰ ਆਪਾਂ ਉਹ ਦੇਖੀਏ ਵੀ ਆਲ ਓਵਰ ਕੇ ਸੰਕਟ ਤਾਂ ਆਮ ਆਦਮੀ ਪਾਰਟੀ ਦੇ ਅੱਗੇ ਹੈਗਾ, ਲੀਡਰਸ਼ਿਪ ਦਾ ਵੀ ਸੰਕਟ ਹੈ, ਵੱਡੇ ਫੇਸ ਨਹੀਂ ਹੈਗੇ ਆਮ ਆਦਮੀ ਪਾਰਟੀ ਦੇ ਕੋਲੇ, ਕੋਈ ਸੂਬਾਈ ਆਗੂ ਨਹੀਂ ਰਹੇ ਹੈਗੇ। ਜਿਹੜੇ ਵੱਡੇ ਮੰਤਰੀ ਸੀ ਉਹ ਆਪਣੇ ਆਪਣੇ ਹਲਕਿਆਂ ਦੇ ਵਿੱਚ ਬਿਜ਼ੀ ਨੇ। ਅੱਜ ਭਗਵੰਤ ਮਾਨ ਸਾਹਿਬ ਤੋਂ ਇਲਾਵਾ ਕੋਈ ਆਮ ਆਦਮੀ ਪਾਰਟੀ ਦੇ ਕੋਲੇ ਵੱਡਾ ਫੇਸ ਨਹੀਂ ਜਿਹੜਾ ਪੂਰੇ ਪੰਜਾਬ ਦੇ ਵਿੱਚ ਪ੍ਰਚਾਰ ਕਰ ਸਕੇ, ਕਿਉਂਕਿ ਮੰਤਰੀ ਆਪਣੇ ਹਲਕਿਆਂ ਦੇ ਵਿੱਚ ਵਿਅਸਤ ਨੇ। ਤੇ ਉਸ ਚੀਜ਼ ਦਾ ਇੱਕ ਜਿਹੜਾ ਆਪਾਂ ਜਥੇਬੰਦਕ ਸੰਕਟ ਗਿਣ ਸਕਦੇ ਹਾਂ ਉਸ ਚੀਜ਼ ਨੂੰ, ਸੂਬਾਈ ਲੀਡਰਸ਼ਿਪ ਹੈ ਜਿਹੜੀ ਉਹਦੇ 'ਚ।
ਦੇਖੋ ਭੰਗੂ ਸਾਹਿਬ, ਅਸਲ ਸੰਕਟ ਲੀਹ ਦਾ, ਅਸਲ ਸੰਕਟ ਮਾਰਗ ਸੇਧ ਦਾ, ਜਿਹਦੇ ਵਿੱਚੋਂ ਜਥੇਬੰਦਕ ਸੰਕਟ ਪੈਦਾ ਹੋਇਆ, ਲੀਡਰਸ਼ਿਪ ਦਾ ਸੰਕਟ ਪੈਦਾ ਹੋਇਆ। ਜਦੋਂ ਤੁਹਾਡੀ ਲੀਹ ਆ ਜਿਹੜੀ ਉਹ ਸਰਬੱਤ ਦੇ ਭਲੇ ਦੀ, ਪੰਜਾਬ ਦੇ ਭਲੇ ਦੀ, ਮੁਲਕ ਦੇ ਭਲੇ ਦੀ ਥਾਂ ਪਰਿਵਾਰ ਦੇ ਭਲੇ ਦੀ ਹੋਵੇ, ਜਿਹਨੂੰ ਤੁਸੀਂ ਇੱਕ ਦੁਕਾਨਦਾਰੀ ਵਾਂਗੂ ਚਲਾਵੋ, ਫੇਰ ਸਿਆਸੀ ਲੀਡਰਸ਼ਿਪ ਉੱਭਰਦੀ ਨਹੀਂ ਤੇ ਪਰਿਵਾਰਾਂ 'ਚ ਸੀਮਤ ਹੋ ਕੇ ਰਹਿ ਜਾਂਦੀ ਆ। ਸੋ ਇਸ ਕਰਕੇ ਅਸਲ ਸੰਕਟ ਆ ਮਾਰਗ ਸੇਧ ਦਾ, ਲੀਹ ਦਾ।
ਤੁਸੀਂ ਇਹ ਦੇਖੋ, ਸਿਆਸੀ ਪਾਰਟੀਆਂ ਕੋਲੇ ਹੈ ਹੀ ਨਹੀਂ ਕੋਈ ਏਜੰਡਾ ਲੋਕ ਸਭਾ ਦਾ। ਇੰਡੀਆ ਗੱਠਜੋੜ ਆ ਜਿਹੜਾ, ਉਹ ਵੀ ਕਾਮਨ ਮਿਨੀਮਮ ਪ੍ਰੋਗਰਾਮ ਨਹੀਂ ਹਾਲੇ ਤੱਕ ਤੈਅ ਕਰ ਸਕਿਆ। ਰਾਹੁਲ ਗਾਂਧੀ ਆ ਜਿਹੜਾ ਮੋਦੀ ਦੇ ਖਿਲਾਫ ਮੁੱਦਿਆਂ ਦੀ ਸਿਆਸਤ ਉਭਾਰ ਰਿਹਾ ਤੇ ਸਹੀ ਸਿਆਸਤ ਉਭਾਰ ਰਿਹਾ ਤੇ ਪੈਰ ਗੱਡ ਕੇ ਲੜ ਰਿਹਾ ਉਹ। ਬਾਕੀ ਜਿਹੜੀਆਂ ਖੇਤਰੀ ਪਾਰਟੀਆਂ, ਫੈਡਰਲ ਪਾਰਟੀਆਂ, ਫੈਡਰਲ ਸਿਆਸਤ ਵਾਲੀਆਂ ਗੱਲਾਂ ਕਹੀਏ, ਉਹ ਤਾਂ ਪਿਛਲੇ ਤੀਹ ਪੈਂਤੀ ਸਾਲਾਂ 'ਚ ਇਹਨਾਂ ਨੇ ਕੋਆਪਟ ਵੀ ਕਰ ਲਈਆਂ, ਕਰਪਟ ਵੀ ਕਰ ਲਈਆਂ। ਜਾਣੀ ਉਹ ਚਾਹੇ ਖੇਤਰੀ ਪਾਰਟੀਆਂ ਨੇ ਕਹੀ ਜਾਂਦੇ, ਹੁਣ ਤਾਂ ਅਕਾਲੀ ਦਲ ਖੇਤਰੀ ਪਾਰਟੀ ਆ, ਇਹਨਾਂ ਨੇ ਇਹ ਵੀ ਕਹਿ ਦਿੱਤਾ ਵੀ ਸਾਡੇ ਸਿਧਾਂਤ ਪਿਆਰੇ ਨੇ, ਕਹਿਣ ਵਾਲੀ ਹੋ ਜੂਗੀ। ਤੁਸੀਂ ਲੋਕ ਸਭਾ ਦੀ ਚੋਣ 'ਚ ਇਹਨੂੰ ਟਰਾਂਸਲੇਟ ਕਰੋ, ਅਨੁਵਾਦ ਕਰੋ ਵੀ ਇੱਥੇ ਤੁਹਾਡੇ ਅਸੂਲ ਤੇ ਸਿਧਾਂਤ ਕੀ ਨੇ। ਮੈਂ ਚੈਲੰਜ ਕਰਦਾ ਅਕਾਲੀਆਂ ਨੂੰ, ਇਹ ਦੱਸਣ ਭਾਜਪਾ ਦੇ ਏਜੰਡੇ ਨਾਲ ਇਹਨਾਂ ਦੀ ਇੱਕ ਪਰਸੈਂਟ ਸਾਂਝ ਹੋਵੇ ਤੇ ਇਹ ਦੱਸਣ ਰਾਹੁਲ ਦੇ ਏਜੰਡੇ ਨਾਲ ਇਹਨਾਂ ਦਾ ਪੰਜ ਪਰਸੈਂਟ ਵਿਰੋਧ ਹੋਵੇ। ਦੱਸਣ। ਜਦੋਂ ਤੁਸੀਂ ਵਿਚਾਰ ਦੇ ਪਾਸੇ ਨਹੀਂ ਪੈਣਾ, ਸਿਆਸਤ ਦੇ ਪਾਸੇ ਨਹੀਂ ਪੈਣਾ, ਤੁਸੀਂ ਆਪਣੀਆਂ ਜਥੇਬੰਦੀਆਂ, ਆਪਦੇ ਪਰਿਵਾਰ ਸਿਰਫ ਸੱਤਾ ਦੇ ਨੇੜੇ ਰਹਿਣ ਜਾਂ ਸੱਤਾ ਤੇ ਕਾਬਜ਼ ਹੋਣ ਦੀ ਨੀਤੀ ਅਪਣਾਉਣੀ ਆ, ਤੁਸੀਂ ਇਹ ਦੇਖਣਾ ਵੀ ਜਿੱਤ ਕਿਹੜਾ ਸਕਦਾ। ਭਾਜਪਾ ਕਹਿੰਦੀ ਸਾਡੇ 'ਚ ਤਾਂ ਚਾਹੇ ਕਾਲਾ ਚੋਰ ਆ ਜੇ ਵੀ ਸਾਨੂੰ ਤਾਂ ਸਵਾਗਤ ਆ। ਇਸੇ ਕਰਕੇ ਇਹਨਾਂ ਚੋਂ ਕੋਈ ਵੀ ਕਿਸੇ ਦਲ ਚੋਂ ਕਿਸੇ ਹੋਰ ਚੋਂ ਲੈਣ ਨੂੰ ਤਿਆਰ ਆ। ਇਹ ਵਰਤਾਰਾ ਪਹਿਲਾਂ ਛੋਟੀ ਪੱਧਰ ਤੇ ਸੀ, ਜਦੋਂ ਸਿਆਸੀ ਨੰਗ ਬਹੁਤ ਵੱਧ ਗਿਆ, ਨੰਗਪਣਾ, ਤਾਂ ਇਹ ਵੱਡੇ ਪੱਧਰ ਤੇ ਹੋ ਗਿਆ। ਇੱਕ ਸੌ ਤਰਵੰਜਾ ਬੰਦੇ ਉਹ ਨੇ ਜਿਹੜੀਆਂ ਦੂਜੀਆਂ ਪਾਰਟੀਆਂ ਚੋਂ ਆਏ ਬੰਦਿਆਂ ਨੂੰ ਟਿਕਟਾਂ ਦਿੱਤੀਆਂ ਨੇ ਭਾਜਪਾ ਨੇ, ਕਿਤੇ ਕੋਈ ਅੰਕੜਾ ਦੱਸ ਰਿਹਾ ਟੈਲੀਵਿਜ਼ਨ ਦੇ ਉੱਤੇ। ਤੇ ਹਰਿਆਣੇ ਦੇ ਵਿੱਚ ਦਸ ਸੀਟਾਂ ਚੋਂ ਛੇ ਉਹਨਾਂ ਨੂੰ ਦਿੱਤੀਆਂ ਨੇ ਭਾਜਪਾ ਨੇ ਜਿਹੜੇ ਕਾਂਗਰਸ ਤੋਂ ਆਏ ਨੇ। ਛੇ ਵਿਧਾਨ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ ਹਿਮਾਚਲ 'ਚ, ਤੇ ਉਹਨਾਂ ਨੂੰ ਦਿੱਤੀਆਂ ਨੇ ਜਿਹੜੇ ਕਾਂਗਰਸ ਤੋਂ ਆਏ ਨੇ। ਸੋ ਇਹ ਕਰਕੇ ਸੰਕਟ ਆ ਜਿਹੜਾ, ਇਹ ਲੀਹ ਦਾ ਸੰਕਟ ਆ। ਜੇ ਤੁਹਾਡੇ ਕੋਲੇ ਸਹੀ ਲੀਹ ਹੋਊ, ਉਹ ਹੈ ਜਾਂ ਜਥੇਬੰਦਕ ਢਾਂਚਾ ਅਪਣਾਇਆ ਜਾਂਦਾ ਹੁੰਦਾ। ਤੁਹਾਨੂੰ ਮੈਂ ਅਕਾਲੀ ਦਲ ਦੀ ਉਦਾਹਰਨ ਦਿੰਦਾ। ਦੇਖੋ ਜੀ, ਜ਼ਿਲ੍ਹਾ ਪ੍ਰਧਾਨ ਹੁੰਦਾ ਸੀ, ਉਹਦਾ ਕੋਈ ਮਤਲਬ ਹੁੰਦਾ ਸੀ, ਤੇ ਉਦੋਂ ਬਾਅਦ ਵਰਕਿੰਗ ਕਮੇਟੀ ਮੈਂਬਰ ਹੁੰਦੇ ਸੀ ਇਕੱਤੀ ਜਾਂ ਇੱਕੀ, ਉਹਨਾਂ ਦਾ ਮਤਲਬ ਸੀ ਵੀ ਦੇਖੋ ਜੀ ਵਰਕਿੰਗ ਕਮੇਟੀ ਮੈਂਬਰ ਆ।
ਜੀ।
ਫਿਰ ਇਹਨਾਂ ਨੇ ਪੀਏਸੀ ਬਣਾ ਲਈ ਇੱਕ, ਫਿਰ ਇੱਕ ਕੋਰ ਕਮੇਟੀ ਬਣਾ ਲਈ, ਫਿਰ ਇੱਕ ਜਨਰਲ ਕੌਂਸਲ ਬਣਾ ਲਈ ਪੰਜ ਸੌ ਮੈਂਬਰਾਂ ਦੀ, ਹੁਣ ਇੱਕ ਸੌ ਪੰਤਾਲੀ ਮੈਂਬਰਾਂ ਦੀ ਪੀਏਸੀ ਬਣਾ ਲਈ, ਪੋਲੀਟੀਕਲ ਅਫੇਅਰ ਕਮੇਟੀ। ਜਾਣੀ ਕਿਸ ਹਰ ਇੱਕ ਨੂੰ ਅਹੁਦਾ ਦੇਈ ਜਾਓ, ਅਸੀਂ ਆਪ ਵਾਲੇ ਕਰਦੇ ਨੇ। ਹਰ ਇੱਕ ਚੋਣ ਤੋਂ ਬਾਅਦ ਜਥੇਬੰਦਕ ਢਾਂਚਾ ਭੰਗ, ਜਿਹੜੇ ਨਵੇਂ ਹੁੰਦੇ ਨੇ ਉਹਨਾਂ ਨੂੰ ਅਹੁਦੇ ਦੇ ਦਿੰਦੇ ਨੇ। ਇਹਦਾ ਮਤਲਬ ਜਥੇਬੰਦਕ ਢਾਂਚੇ ਰਾਹੀਂ ਇਹ ਆਪਣੀ ਲਾਈਨ ਨਹੀਂ ਲਾਗੂ ਕਰਦੇ। ਜਥੇਬੰਦਕ ਢਾਂਚਾ ਜਰਜਰਾ ਕਰ ਦੋ, ਫਿਰ ਉਹੀ ਲੀਡਰਸ਼ਿਪ ਆ ਜਿਹੜੀ ਇੱਕ ਬੰਦੇ ਦੀ ਜਾਂ ਇੱਕ ਪਰਿਵਾਰ ਦੀ ਆ ਜਾਂਦੀ ਆ, ਉਸੇ ਢਾਂਚੇ ਤੇ ਸਾਰੇ ਚੱਲ ਰਹੇ ਨੇ। ਆਮ ਆਦਮੀ ਪਾਰਟੀ ਤੁਸੀਂ ਦੱਸ ਦਿਓ, ਆਮ ਆਦਮੀ ਪਾਰਟੀ ਦੀ ਸਟੇਟ ਕਮੇਟੀ ਕਿਹੜੀ ਆ?
ਜੀ ਬਿਲਕੁਲ।
ਜ਼ਿਲ੍ਹਾ ਹੁਣ ਵੀ ਪਾਰਟੀ ਦੀਆਂ ਮੀਟਿੰਗਾਂ ਥੋੜ੍ਹਾ ਸੱਦ ਰਿਹਾ ਭਗਵੰਤ, ਐਮ ਐਲ ਏ ਦੀਆਂ, ਸਾਬਕਾ ਐਮ ਐਲ ਏ ਦੀਆਂ, ਉਹ ਉਹ ਜਿਹੜੇ ਬੰਦੇ ਚੋਣ ਦੇ ਵਿੱਚ ਆਏ ਹੋਏ ਨੇ ਉਹਨਾਂ ਦੀ ਮੀਟਿੰਗਾਂ ਸੱਦ ਰਿਹਾ, ਉਹਨਾਂ ਰਾਹੀਂ ਲੜਨਾ। ਪਾਰਟੀ ਕਿੱਥੇ ਹੈ ਜੀ ਇੱਥੇ? ਪਾਰਟੀ ਢਾਂਚਾ ਕਿੱਥੇ ਹੈ? ਐਂ ਅਕਾਲੀ ਦਲ ਦਾ ਹਾਲ ਆ। ਤੇ ਭਾਰਤੀ ਜਨਤਾ ਪਾਰਟੀ ਦਾ ਤੁਸੀਂ ਦੇਖ ਲਿਆ, ਉਹਨਾਂ ਦਾ ਜਥੇਬੰਦਕ ਢਾਂਚਾ, ਮੀਟਿੰਗ ਹੁੰਦੀ ਆ, ਪਰ ਉਹ ਵੀ ਵਨ ਮੈਨ ਮੈਨ ਸ਼ੋਅ ਹੋ ਗਿਆ।
ਹੂੰ
ਕੋਈ ਨਹੀਂ ਕਹਿੰਦਾ ਵੀ ਭਾਰਤੀ ਜਨਤਾ ਪਾਰਟੀ ਤੁਹਾਨੂੰ ਵਿਸ਼ਵਾਸ ਦਿਵਾਉਂਦੀ ਆ, ਮੋਦੀ ਕੀ ਗਰੰਟੀ ਹੈ, ਕੇਜਰੀਵਾਲ ਕੀ ਗਰੰਟੀ ਹੈ। ਆਹ ਤਾਂ ਗੱਲਾਂ ਚੱਲ ਰਹੀਆਂ ਨੇ ਜੀ।
ਹੂੰ ਜੀ, ਬਿਲਕੁਲ ਬਿਲਕੁਲ। ਸੋ ਮਾਲੀ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਤੁਸੀਂ ਖੁੱਲ੍ਹ ਕੇ ਸਮਝਾਈ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ।
ਸ਼ੁਕਰੀਆ ਜੀ, ਤੁਹਾਡਾ ਵੀ ਧੰਨਵਾਦ।
ਜੀ, thank you Mali Sahib.